ਇਹ ਤਾਂ ਸੁਸਾਇਟੀ ਆ ਸਾਲਿਓ ਕੋਈ।
ਮੈਨੂੰ ਕੇਰਾਂ ਹੀ ਦੱਸ ਦਿਓ ਵੀ ਤੇਰੇ ਸੰਜੂ ਤੇਰੇ ਵੈਰਾਂ ਨਾਲ ਆਹ ਵੈਰ ਆ ਸਾਡਾ।
ਮੇਰਾ ਡਾਕਟਰ
ਇਹ ਇੱਕ ਵਾਰੀ ਐਂ ਕਹਿੰਦੇ ਸੰਜੂ ਤੇਰੇ ਪੈਰਾਂ ਨਾਲ ਨਾ ਸਾਡਾ ਆਹ ਵੈਰ ਆ, ਉਹ ਕੱਢਦੇ ਆ ਤੇਰੇ ਨਾਲ।
ਯਾਰ ਅਡਾਪਟਰ ਉੱਥੇ ਰਹਿ ਗਿਆ ਯਾਰ ਹੋਟਲ 'ਚ। ਅਡਾਪਟਰ ਕੇਬਲ ਵੀ ਨਾਲ ਹੀ ਆ।
ਮੇਰੀ ਕੇਬਲ ਹੈਲੋ, ਮੈਂ ਤਾਂ ਰੁਪਈਏ ਲੈਣਾ 250,
ਮੈਂ ਤਾਂ ਆਪ 1000 ਲੈਣਾ ਅਡਾਪਟਰ ਦਾ।
ਤੇਰਾ ਤਾਂ ਮੁਸ਼ਕਲ ਆ ਯਾਰ, ਮੈਨੂੰ 250 ਦੀ ਉਮੀਦ ਨਹੀਂ।
ਤੂੰ ਤਾਂ ਲੈ ਮੇਰਾ ਓਰੀਜਨਲ ਅਡਾਪਟਰ
ਅੱਜ 1000 ਦਾ ਹੋਇਆ ਤੇ ਉਹਦੇ ਸਾਨੂੰ ਭੈਣ ਚੋਦ 1800 ਦਾ ਲਿਆ ਹੈ।
ਇਹਦਾ ਰੇਟ ਨਹੀਂ ਕੋਈ।
ਝੂਠ ਤੇਰੇ ਇਹਦਾ ਰਾਤੀ ਇਹ ਵੀ ਝੂਠਾਂ ਦੀ ਪੰਡ, ਇਹਨੇ ਇਹ ਲਿਆਇਆ ਇਹ ਵੀ ਸਿਰਫ 250 ਦਾ ਹੀ ਹੋਊਗਾ।
ਨਾ ਨਾ ਨਾ, ਇਹ ਝੂਠ ਬਹੁਤ ਬੋਲਦਾ ਬਈ ਇਹ। ਹਾਂ, 1000 ਦਾ ਤਾਂ ਆਉਂਦਾ ਹੀ ਨਹੀਂ।
ਹਾਂ ਓਏ ਹਣੀ ਡੈਡੀ ਤੇਰਾ ਉਹੀ ਡਾਕਟਰ ਅਸੀਂ ਵੇਚੀ ਜਾਂਦੇ ਆ,
ਹਾਂ ਯਾਦ ਚਾਹੀਦਾ ਮੈਨੂੰ ਚਾਹੀਦਾ ਯਾਰ।
ਉਹਨੇ ਦਾ ਅਸੀਂ 350 ਦਾ ਵੇਚਦੇ, ਉਹੀ ਹਣੀ ਤੋਂ ਮੈਂ
ਹੁਣ ਫਿਰ ਘਰੇ ਆ ਕੇ ਕੀ ਕਰੇਂਗਾ ਇਹ?
ਪਰ
ਓਏ ਇਹ ਸਵਾਦ ਤੋਂ ਲੈ ਕੇ ਜਾਣਾ ਬੜੀਏ।
ਹਣੀ ਤੇ ਜਾਊ ਫੇਰ 1000 ਰੁਪਏ ਦੇ ਕੇ, ਤੇ ਦੇਣਾ ਪੁੱਤ ਮੈਂ ਵੀ ਨਹੀਂ 350 ਦਾ, 1000 ਦਾ ਹੀ ਮੈਂ ਦੇਣਾ।
ਸਹੀ ਗੱਲ ਆ, 1000 ਦਾ ਹੀ ਦੇਣਾ।
ਓਏ ਜਿਮਰ ਹੈਗਾ ਨਾ
ਜਿਮਰ ਨਹੀਂ, ਜਿਮਰ ਹੁਣ ਨਹੀਂ ਸੁਣਨੀ,
ਹਾਂ ਯਾਰ ਉਹੀ ਗੱਲਾਂ ਬਤੇਰੀਆਂ
ਹੁਣ ਨਹੀਂ ਸੁਣਨੀ ਕੋਈ ਵੀ ਇਹਦੀ। ਵਾਹ ਵਧੀਆ ਹੋਇਆ ਵੀ ਚੰਗੀ ਹੋਈ ਆ ਇਹਦੇ ਨਾਲ। ਰਾਤ ਦਿੰਦਾ ਨਹੀਂ ਸੀ ਡਾਕਟਰ, ਉਹ ਛੱਡ, ਕੱਲ ਜਵਾਬ ਦਿੰਦਾ ਸੀ ਨਾ।
ਆ। ਮੈਂ ਫਿਰ ਮੈਨੂੰ ਸੁਬਾਹ ਵੀ ਮੈਂ ਤੋਂ ਫੜਿਆ
ਕੱਲ ਜਵਾਬ ਦਿੱਤਾ ਹੀ ਨੇ ਡਾਕਟਰ ਨੂੰ,
ਕਿਵੇਂ ਆ ਫਿਰ ਆਹੀ ਦਾ ਕਾਕਾ
ਸਾਡਾ ਖਰਾਬ ਹੋ ਗਿਆ ਸੀਗਾ ਉਦੋਂ।
ਕਿਵੇਂ ਹੁਣ?
ਸੈੱਟ ਆ ਹੁਣ।
ਸਾਲਿਆ ਯਾਰ ਪਾਪਾ ਜਾਣ ਤੂੰ
ਸਾਡੇ ਕੋਲ ਤਾਂ ਕੋਈ ਪਾਵਰ ਬੈਂਕ ਹੈਗਾ ਹੀ ਆ, ਅਸੀਂ ਤਾਂ ਚਾਰਜ ਕਰ ਲਾਂਗੇ ਫੋਨ।
ਪਾਪਾ ਜਾਨ ਨੇ ਤਾਂ ਦੇੜਨਾ ਹੀ ਆ ਤੈਨੂੰ।
ਹੁਣ ਤੂੰ ਆਪਦਾ ਮੇਰਾ ਵੀਰ, ਮੈਂ ਦੱਸ ਹੀ ਦਿੰਦਾ ਪਾਪਾ ਜਾਣ ਨੂੰ ਯਾਰ।
ਇਹਦੀ ਪਾਪਾ ਜਾਨ ਨੂੰ ਦੱਸ ਪਹਿਲਾਂ ਯਾਰ।
ਓਏ
ਚੰਗਾ ਹੋਇਆ ਯਾਰ ਰਹਿ ਗਿਆ, ਮੈਂ ਤਾਂ ਕਹਿੰਦਾ
ਵਧੀਆ ਹੋਇਆ।
ਥੋੜਾ ਮਿਲੂਗਾ ਉਹ ਯਾਰ।
ਤੇ ਮਿਲ ਜੂਗਾ ਜੇ
ਹੁਣ ਕਿਹੜਾ ਜਾਊ ਉੱਥੇ, ਕੱਲਾ ਜਾਵੜਾ।
ਹਾਂ ਸਹੀ ਗੱਲ ਆ।
ਹਾਂ ਬਾਬਾ ਮੈਂ ਸਰਹੰਦ ਸੀ।
ਭਾਈ ਕੋਈ ਚਾਰਾ ਨਹੀਂ ਵੇਂਦੇ।
ਇਹਨੇ ਕਿਹੜਾ ਵੇਖਿਆ ਸੀਗਾ ਕੱਲ? ਇਹਨੇ ਇਹ ਤੋਂ ਡਾਕਟਰ ਮੰਗੇ ਸੀ, ਇਹਨੇ ਦਿੱਤਾ ਹੀ ਨਹੀਂ।
ਨਹੀਂ ਚੰਗਾ ਹੋਇਆ, ਚੰਗਾ ਮੈਨੂੰ ਜਦੋਂ ਮੈਂ ਮੰਗਿਆ ਹੀਗਾ।
ਨਹੀਂ ਨਹੀਂ, ਸਾਨੂੰ ਤਾਂ ਨਹੀਂ ਦਿੱਤਾ। ਸਾਡਾ ਫੋਨ 10% ਸੀ, ਤੇਰਾ 70 ਸੀਗਾ।
ਇਹ ਗੱਲ ਅੱਜ ਸਾਬਤ ਹੋ ਗਈ ਸੋਨੇ, ਜੈਸੀ ਕਰਨੀ ਵੈਸੀ ਭਰਨੀ।
ਵੈਸੀ ਭਰਨੀ। ਹਾਂ,
ਕੱਲੇ ਮਾਨ ਕਰਦਾ ਡਾਕਟਰ ਦਾ ਤੇ ਪਾਵਰ ਬੈਂਕ ਮੈਂ ਵੀ ਨਹੀਂ ਫੜਾਉ, ਤੂੰ ਵੀ ਨਹੀਂ ਫੜਾਉਣੀ ਇਹਨੂੰ ਚਾਰਜ ਲਾਉਣ ਨੂੰ।
ਹਵਾ ਕਰਦਾ ਹੀ ਕੱਲ ਇਹ। ਬਸ ਠੀਕ ਆ, ਕੁਛ ਨਹੀਂ ਫੜਾਉਣਾ ਇਹਨੂੰ।
ਉਹ ਲਾਣਾ ਨਹੀਂ ਫੜਾਉਣਾ।
ਮੈਕ ਮੂਕ ਸੇਫ ਕੁਛ ਨਹੀਂ ਮਿਲਣਾ ਤੈਨੂੰ ਆੜੀ ਚਾਰਜਰ ਕਰਨ ਨੂੰ।
1000 ਦਾ ਹੀ ਹੁਣ ਜੈਸੀ ਟੈਲੀਕਾਮ ਤੋਂ ਤੈਨੂੰ ਕੋਈ ਆਫਰ ਨਹੀਂ, 1000 ਦੇ ਉੱਥੋਂ ਮਿਲਣਾ। ਨਹੀਂ ਆ ਤਾਂ ਫਿਰ ਹਣੀ ਪਾਪੇ ਤੋਂ ਲੈ ਜਾ ਕੇ।
ਮਰ ਬਈ
ਰਾਹ ਬਈ ਇਹਨੂੰ ਵੀ ਨਹੀਂ ਪਤਾ ਨਾ।
ਜਿਮਰ
ਜਿੰਮੀ
ਜਿਮਰ ਇੱਕ ਕਿਸ਼ਤ ਹੋਰ ਕਰ ਲਾ।
ਜਿਮਰ ਜਿਮਰ, ਜੇ ਗੱਲ ਸੁਣ ਲਾ ਨਾ, ਤੂੰ ਡਾਕਟਰ ਦੇ ਨਾ ਪੈਸੇ ਜੇ ਦਿੱਤੇ ਆਪਣੀ ਯਾਰੀ ਫਿਲਮ।
ਇੱਕ ਕਿਸ਼ਤ ਹੋਰ ਕਰ ਲਾ। ਤੁਰਿਆ ਯਾਰ।
ਇਹ ਵਾਹਣੋ ਵਾਹਣੀ ਕਰਾਈ ਬੈਠਾ ਇਹ ਫਿਰਦਾ ਯਾਰ, ਕੋਹ ਨਹੀਂ ਪਤਾ ਇਹਨੂੰ ਵੀ ਬਾਈ ਯਾਰ।
ਤੇ ਮੂਹਰੇ ਤਾਂ ਤੂੰ ਫੋਨ ਪੱਟਾ ਤੇ ਡਾਕਟਰ ਨੇ ਪੱਟਣਾ ਸੀ।
ਤਰਸੇਮ ਤੂੰ ਬਣਿਆ।
ਉਹ ਨਹੀਂ ਦੇਣਾ ਇਹਨੂੰ। ਮਰਨ ਦਾ ਫ੍ਰੀ ਦੇਣਾ ਡਾਕਟਰ,
ਉਮਰ ਕਹਿ
ਜਿੰਮਰ ਨੂੰ ਲੈਪਟਰ ਫ੍ਰੀ।
ਜਿਹੜਾ ਹਜ਼ਾਰਾਂ ਵਾਲਾ ਡਾਕਟਰ ਆ ਨਾ।
ਆ ਜਿਵੇਂ ਕਤਲ ਕਰਕੇ ਆਇਆ ਉਹਨੇ ਤੇ ਲਾਹ ਦੇ ਫਿਰ।
ਓਏ ਬਾਂਹ ਕੀ ਤੂੰ
ਤੇਰੀ ਕਿਤੇ ਮੈਨੂੰ ਗੁਫਾ ਦਿਖੀ ਇੱਥੇ ਕਿ ਨਹੀਂ?
ਗੁਫਾ ਨਹੀਂ ਇਹਦਾ ਆਪ ਹਣੀ ਪਾਪਾ ਵਧੀਆ ਨਾ,
ਇਹ ਕਟਾਰੀਆਂ ਦਾ ਇਹ ਆਪਦਾ ਨਹੀਂ, ਕਟਾਰੀਆਂ ਦਾ ਹੈ ਉਮਰੇ, ਇਹ ਆਪਦਾ ਨਹੀਂ, ਕਟਾਰੀਆਂ ਦਾ।
ਇਹ ਹਣੀ ਪਾਪਾ ਵਧੀਆ, ਹਣੀ ਪਾਪਾ ਚੰਗਾ ਬਈ,
ਇਹਦਾ ਆਈ ਆ ਬਾਈ
ਹਣੀ ਪਾਪਾ ਵਧੀਆ ਡਾਕਟਰ ਦਿੱਤਾ 1000 ਦਾ ਜਿਹੜਾ
ਤੇਰਾ ਭਰਾ ਰੋਹਿਤ ਇਹ ਨਹੀਂਗਾ, ਤੇਰਾ ਭਰਾ ਸੋਨਾ ਆ, ਠੀਕ ਆ ਨਾ?
ਉਹ ਮੈਂ ਜਿਮਰਾ ਕੀ ਯਾਰ ਬਾਈ, ਤੂੰ ਤਾਂ ਘਰੋਂ ਕੱਟਿਆ, ਮੈਂ ਤੇਰੀ ਉਹੀ ਗੱਲ ਆ।
ਡਾਕਟਰਾਂ ਡੂਕਟਰਾਂ ਦੀ ਕਿਹੜੀ ਗੱਲ ਆ ਪੁੱਤ? ਦੱਸ, ਕੱਲ ਨੂੰ ਟਰੱਕ ਲਵਾ ਦਈਏ ਦਿੱਲੀ ਤੋਂ,
ਉਹ ਬਾਈ ਯਾਰ ਤੇ ਕੀ
ਡਾਕਟਰਾਂ ਦਾ।
ਮੈਂ ਦਿੱਲੀ ਇਧਰੋਂ।
ਆ। ਤੇ ਉਦੋਂ ਵੀ ਦੂਰ ਹੋ ਗਿਆ ਆਪਾਂ।
ਉਹ ਤਾਂ ਗੱਲ ਆ ਯਾਰ, ਇਹਨੂੰ ਕੀ ਪਤਾ ਯਾਰ।
ਓਏ ਓਏ ਆ ਵੇਰਿਆ ਦਿਸੀ ਜਾਂਦਾ ਸਾਲਿਆ, ਵੇ ਦਿਸੀ ਜਾਂਦਾ ਧੁੰਦ ਚ। ਉਹ ਜਿਹੜੀ ਮੈਂ ਗੱਲ ਕਰੀ ਜਾਂਦਾ ਸੀ ਇੱਥੇ ਦੀ।
ਕੀ ਦਿਸੀ ਜਾਂਦਾ?
ਓਏ ਗੁਫਾ ਗਾਫਾ ਤਾਂ ਛੱਡੋ ਓਏ, ਪਹਿਲਾਂ ਮੈਨੂੰ ਲੈ ਜਾਓ ਕਿਸੇ ਪਾਸੇ।
ਕਿੱਥੇ ਗੁਫਾ
ਇੱਥੇ ਉਹ
ਆਹ ਤਾਂ ਉਦੋਂ ਵੀ ਦੂਰ ਜਾ ਵੜੇ ਆਪਾਂ।
ਆ ਯਾਰ? ਫੋਨ ਮੈਂ ਤਾਂ ਦੱਸ ਰਿਹਾ ਲਈ ਜਾਂਦਾ ਤੂੰ।
ਭੁੱਕੇ ਦਾ ਕਿਸ ਤੂੰ
ਲੱਗਣਾ ਨਹੀਂ ਹੋਣਾ ਰੋਹਿਤ ਨਾ।
ਓ ਯਾਰ, ਤੂੰ ਮੇਰੇ ਆਪਦੇ ਯਾਰ ਮਗਰ ਲੱਗਣਾ ਕਿ ਨਹੀਂ?
ਜੇ ਰੋਹਿਤ ਆਊਗਾ ਤਾਂ ਅਸੀਂ ਨਹੀਂ ਆਉਣਾ।
ਆਹੀ ਨਹੀਂ ਹੋਣਾ ਕਾ ਯਾਰ।
ਤੁਹਾਡੇ ਮਨ ਚ ਕਿੰਨੀ
ਇਹਦਾ ਲਟਿਆ ਪਿਆ ਸੀ ਉੱਥੇ
ਕਿੱਥੇ ਓਏ?
ਬਾਈ। ਜਿੰਮੀ ਗਰਮੀ ਲੱਗਣ ਲਵਾਤੀ ਯਾਰ।
ਜਸ਼ਨ ਨੂੰ ਪਤਾ ਕੀ ਕਹੀ ਮੈਂ? ਮੈਂ ਕਿਹਾ 5 ਮਿੰਟ ਡਿੱਗਿਆ ਲੈ, ਹਜੇ ਤਾਂ ਹੋਏ ਵੀ ਨਹੀਂ 5।
ਉਹ ਥੱਲੇ ਤਰ, ਥੱਲੇ ਤਰ,
ਇਹ ਟਾਈਮ ਇੱਕ ਪਿਆ
ਕੋਈ ਨਹੀਂ, ਆਰਾਮ ਨਾਲ ਚੱਲ ਗਿਆ ਯਾਰ।
ਇਹ ਤੇ ਸੜਕਾਂ ਤੇ ਨਹੀਂ ਸਹੀ ਤੁਰਿਆ ਜਾਂਦਾ ਹੁੰਦਾ, ਵੱਟਾਂ ਤੇ ਆ।
ਬਾਈ। ਤੁਸੀਂ ਘਰੇ ਪਹੁੰਚਾਉਂਗੇ ਕਿ ਨਹੀਂ?
ਪਹਿਲਾਂ ਤਾਂ ਨਾ ਮੇਰੀ ਗੱਲ ਸੁਣ ਸੰਜੂ, ਮੇਰਾ ਨਾ ਉਹ ਚੋਂ ਨਾਂ ਕਢਾ ਜਿੰਮਰ ਵਾਲੇ ਚੋਂ
ਉਹਦਾ ਅੱਜ ਤਾਂ ਨਹੀਂ, ਅੱਜ ਤਾਂ ਦੇਖ ਦੇ
ਬਈ। ਉਹਨੇ ਦੇ ਦੇ ਆ ਨਾ, ਤੁਰਨਾ ਤਾਂ ਉਹਨੇ ਤੁਹਾਡੇ ਨਾਲ ਆ ਬਈ। ਮੇਰਾ ਨਾਂ ਕਢਵਾ ਵਿੱਚੋਂ ਓਏ।
ਕੋਈ ਨਹੀਂ, ਅਸੀਂ ਆਪਦਾ ਭਰ ਦਿਆਂਗੇ ਨਾਲ ਦੀ, ਕਿਹੜੀ ਗੱਲ।
ਆ ਭਰ ਦੇ, ਭਰ ਦੇ ਬਈ, ਮੇਰਾ ਹੁਣੇ ਖੜੇ ਪੈਰੀ ਨਾਂ ਕਟਾਉਣਾ ਮੈਂ ਉੱਥੇ।
ਉਦੋਂ ਤੇਰੀ ਫੋਟੋ ਹੋਊਗੀ ਲਾਈਵ ਉੱਥੇ, ਫੇਰ ਕੱਢਿਆ ਜਾਊਗਾ ਉਹਨਾਂ ਕੋਲੇ ਜਾ ਕੇ ਫੇਰ।
ਕਿੱਥੇ? ਚਲ ਉੱਥੇ ਫੋਟੋ ਪਿਆ। ਹੋਰ ਆ ਕਿੱਧਰ ਲਈ ਜੰਨਾ ਚਾਚਾ?
ਕਿੱਥੇ?
ਉਹ ਨੇੜ ਵਾਲੀ ਵੇਖ ਲਗੇ ਪਹਿਲਾਂ।
ਉਹ ਬਾਈ ਉਹ ਮੇਰੀ ਮਿਹਨਤ ਤਾਂ ਕਿਸੇ ਪਾਸੇ ਲੈ ਜਾਓ ਓਏ। ਅੱਜ ਇੱਥੇ ਜਾਵਾਂ ਕਿ ਕੱਲ ਦਾ ਸਾਨੂੰ ਦੇਰ ਨੂੰ ਵਿਖਾਈ ਜਾਂਦੇ ਆ।
ਲਿਆ ਮੈਨੂੰ ਫੜਾ ਦੇ।
ਤੋਰੀ ਜਾਂਦੇ ਆ ਯਾਰ।
ਉਹ ਮੇਰਾ ਬਹੁਤ ਚੈਨ
ਇਹੋ ਜਿਹੀ ਟ੍ਰੈਕਿੰਗ ਦਾ ਬਾਹਣਾ ਚੱਲੀ ਪਹਿਲੀ ਵਾਰੀ ਦੇਖੀ ਆ।
ਐ ਦਿਖਾ ਦੇਣਾ ਨੀ ਰੱਬ ਨੇ ਮੁੱਕਾ।
ਵੇਖ ਟ੍ਰੇਨ ਟ੍ਰੇਨ ਕਿਸੇ ਪਾਸੇ ਵੇਖ ਮੇਰਾ ਵੀਰ ਯਾਰ।
ਉਹ ਰੱਬ ਨੇ ਵਿਖਾ ਦਾ ਅੱਜ ਮੁੱਕ।
ਐ ਥੱਲੇ ਪਿਆ ਸੀ ਨਾ, ਲਿਟਿਆ ਸੀ ਪੈਰਾਂ 'ਚ ਐ ਐ।
ਕੋਈ ਨਹੀਂ, ਕੋਈ ਨੀ। ਇਹਨਾਂ ਨੇ ਝਮੱਕੇ ਵੇਖੇ ਹੋਏ ਆ, ਇਹਨਾਂ ਨੇ ਪਹਿਲਾਂ ਹੀ ਤਾਂ ਹੀ ਕਹਿੰਦੇ ਆ। ਮੈਂ ਤੇਰੇ ਨਾਲ ਆ ਪੁੱਤ, ਟੈਨਸ਼ਨ ਨਹੀਂ ਲੈਣੀ ਕੋਈ, ਠੀਕ ਹੈ ਨਾ?
ਤੂੰ ਇਹਨਾਂ ਨਾਲੋਂ ਵਧੀਆ ਬੰਦਾ ਵਾ। ਇਹ ਸਭ ਘਟੀਆ ਮਾਲ ਹੀ ਆ।
ਲੈ ਜਿਮਰਾ ਆਪਣਾ ਸਾਥ ਛੱਡ ਗਿਆ।
ਛੱਡ ਗਿਆ ਬਾਈ, ਛੱਡ ਗਿਆ ਜਮਾ। ਮੈਂ ਤਾਂ ਸੱਚ ਮਗਰ ਖੜਨਾ ਬਾਈ, ਮੈਂ ਝੂਠ ਮਗਰ ਨਹੀਂ ਖੜਨਾ।
ਕੀ ਆ?
ਉਹੀ ਤਾਂ ਗੱਲ ਆ ਯਾਰ।
ਹੈ ਲੈ।
ਮੈਂ ਕਿਹਾ
ਤੇ ਇੱਥੇ ਕੋਈ ਵੇਖਣ ਵਾਲੀ ਕੋਈ ਚੀਜ਼ ਤਾਂ ਦੱਸ ਸਾਨੂੰ।
ਸਾਰੇ ਸਾਊ ਸਾਈ ਕਰਾਤੇ ਆ। ਮੈਥੋਂ ਤਾਂ ਵੈਸੇ ਹੀ ਲੰਘਿਆ ਜਾਣਾ ਇਹਦੇ ਵਿੱਚ ਦੀ।
ਨਾਲ ਤਾਂ ਹੈ ਨਹੀਂ ਕੋਈ।
ਯਾਰ ਉਹ ਸੜਕ ਆਪਾਂ ਪਹਿਲਾਂ ਵਧੀਆ ਤੁਰੇ ਫਿਰਦੇ, ਨਾਲੇ ਉੱਥੇ ਰੌਣਕ ਮੇਲਾ ਸੀਗਾ।
ਉਧਰ ਨੂੰ ਜਾਣਾ ਸੀ ਆਪਾਂ ਤੇ ਉਧਰ ਵਧੀਆ ਜਾ ਵੜਨਾ ਇਸ ਹਿਸਾਬ ਨਾਲ।
ਰੌਣਕ ਮੇਲਾ ਵਧੀਆ ਸੀ, ਨਾਲੇ ਇੱਥੇ ਕੀ ਆ ਯਾਰ, ਇਹ ਨਾ ਕੁਛ ਪਤਾ ਹੀ ਹੈ ਕੀ ਆ, ਲੈ ਆ ਇੱਧਰ। ਪਿੱਦੀਆਂ ਨੇ ਜਾਣ ਸਾਰ ਸਟਰੀਕ ਪਾ ਤੀ। ਹੈ ਕਿੱਥੇ ਆ ਇਹ ਯਾਰ? ਲੈਂਦੋ।
ਦੇਖਿਆ ਦੇਖਿਆ ਕੁਛ ਨਹੀਂ। ਹਾਂ, ਦੇਖਿਆ ਦੇਖਿਆ।
ਸਨੇ ਆਇਆ ਏ।
ਓਏ ਇਹ ਉੱਤੇ ਡਿੱਗ ਪਏ ਸਾਰੇ। ਨਾ ਆਵਾਜ਼ ਹੀ ਨਿਕਲ ਗਈ ਕਿੱਥੇ ਨਾ ਦੀਦੇ ਕੋਣ ਨਹੀਂ।
ਲਾਈਟ ਜਗਾ ਹੈ ਯਾਰ।
ਆ ਕੇ ਜਾਗਦਾ ਏ, ਖੜ ਜਾ ਇੱਕ ਮਿੰਟ। ਤਿੰਨ ਕੈਮਰੇ ਰੱਖਿਆ ਰੱਖਿਆ ਇੱਕ। ਉਹ ਕਰਦਾ ਤਾਂ ਜਮਾਂ ਲੈ।
ਇਹਨੂੰ ਬਾਹਰ ਸਮਝੀ ਜਾਂਦੇ ਤੁਸੀਂ। ਹੁਣ ਇਹਦਾ ਬੈਗ ਰੱਖਤਾ ਉੱਥੇ ਹੋਏ।
ਬਹਿ ਜਾਓ ਯਾਰ, ਫੇਰ ਉਹਨੇ ਨਹੀਂ ਆਉਣਾ।
ਜਾਂਦੇ ਉਹਦੇ ਚੋਂ ਵੇਖ ਲਾਂਗੇ ਰੂਮ ਚ।
ਹੱਥ ਵਿੱਚੇ ਝਾੜ ਕੇ ਨਾ ਵਿਖਾ ਦੇ ਤਿੰਨਾਂ ਦੇ ਇਕੱਠੇ ਹੋਏ। ਪੂਰੇ ਚੜਾਉਂਦੇ ਕੀਤੀ ਸਾਡੇ ਕੋਲ ਇਕੱਠੇ ਨਾ ਉਗਲਿਆ ਨਹੀਂ। ਪਹਿਲਾਂ 1584 ਦੇ ਕੇ ਤੇ ਮੇਰੀ ਉਹ ਫੋਟੋ ਫਾਟੋ ਸਭ ਕਢਾਉਣੀ ਆ ਮੈਂ।
ਆਹ ਕੀ ਸੀ ਵੇ?
ਰੁਕਿਆ ਹੀ ਨਹੀਂ ਗਿਆ ਯਾਰ ਤੂੰ ਯਾਰ, ਮੈਨੂੰ ਤਾਂ ਰੋਹਿਤ, ਮੈਂ ਤੇਰੇ ਤੇ ਤਰਸ ਹੁੰਦਾ ਸਹੀ ਮੈਨੂੰ। ਓਏ
ਕੋਈ ਵੀਰੇ, ਕੋਈ ਵੈਲਡਿੰਗ ਵੁਲਡਿੰਗ ਦਾ ਕੰਮ ਦੇਖੋ।
ਕਦੋਂ ਤੁਰਿਆ ਜਾਂਦਾ ਇੱਧਰ, ਤੈਨੂੰ ਭਾਵੇਂ ਮਗਰ ਨਾ ਮਾਰ ਕੇ।
ਓਏ ਜਿਮਰ, ਜਿਮਰ ਵੀਰੇ, ਕੋਈ ਵੈਲਡਿੰਗ ਵੁਲਡਿੰਗ ਦਾ ਕੰਮ।
ਸਾਲਿਆਂ ਨੂੰ ਬਿਲਡ ਅਪ ਕਰਕੇ।
ਨਹੀਂ, ਆਪੇ ਉੱਠਿਆ ਸੀਗਾ ਕਿ ਉਠਾਇਆ ਸੀ ਕਿਸੇ ਨੇ?
ਲਾਈ।
ਹੈ, ਆਪੇ ਉੱਠਿਆ ਸੀ ਕਿ ਉਠਾਇਆ ਸੀ ਕਿਸੇ ਨੇ?
ਪਤਾ ਹੀ ਨਹੀਂ ਲੱਗਾ ਕੋਈ।
ਮੈਂ ਤਾਂ ਬੇਲ ਪੂਰੀ ਖਾ ਰਹਾ ਥਾ।
ਪਤਾ ਨਹੀਂ ਕਿੱਧਰ ਲੈ ਕੇ ਜਾਈ ਜਾਂਦਾ।
ਕਹਿੰਦਾ ਹੁੰਦਾ ਪੀਣਾ ਤਾਂ ਮੈਂ ਤੁਰ ਕੇ ਹੀ ਆਇਆ ਕਰਨਾ, ਜੇ ਕਿਤੇ ਰੋਟੀ ਖਾਣ ਜਾਂ ਫਰੀਦਕੋਟ ਵੀ ਫੋਨ ਠੀਕ ਕਰਾਂ ਤੁਰ ਕੇ।
ਕਰੀ ਚੱਲੋ ਜੋ ਤੁਹਾਡੇ ਮਨ ਚ ਆਉਂਦਾ।
ਜਿਵੇਂ ਤੁਹਾਡਾ ਜੀ ਕਰਦਾ, ਤੇਰੇ ਤੋਂ ਬਾਹਰ ਥੋੜੀ ਆਪਾਂ।
ਸਹੀ ਗੱਲ। ਜੋ ਜੋ ਤੁਹਾਡਾ ਜੀ ਕਰਦਾ, ਜਿੱਥੇ ਤੁਹਾਡਾ ਜੀ ਕਰਦਾ ਲਈ ਚੱਲੋ ਬਸ ਸਾਨੂੰ।
ਹੈ ਨਹੀਂ ਨਹੀਂ, ਕੋਈ ਨਹੀਂ ਯਾਰ, ਜਿਵੇਂ ਤੂੰ ਕਿਹਾ। ਨਹੀਂ ਨਹੀਂ ਨਹੀਂ, ਤੁਰ ਕੇ, ਤੁਰ ਕੇ, ਤੁਰ ਕੇ ਜਾਣਾ। ਜੇ ਕਿਤੇ ਕੱਲ ਨੂੰ ਛਾਛਾ ਦੀ ਲੋੜ ਪੈਂਦੀ ਮੈਨੂੰ ਦੱਸਦਾ, ਮੈਂ ਕੋਟ ਤੁਰ ਕੇ ਜਾਊਂਗਾ।
ਨਹੀਂ, ਹੁਣ ਹੁਣ ਫਰੀਦਕੋਟ ਆਪਾਂ ਤੁਰ ਕੇ ਜਾਇਆ ਕਰਨਾ ਸਮਾਨ ਲੈਣ।
ਤੁਰ ਕੇ, ਤੁਰ। ਵਧੀਆ ਯਾਰ, ਨਜ਼ਾਰਾ ਹੀ ਬਹੁਤ ਆ ਰਿਹਾ ਤੁਰ ਕੇ ਦਾ, ਹਨਾ?
ਸਫ਼ਰ ਬੜਾ ਘੈਂਟ ਆ ਯਾਰ ਤੁਰ ਕੇ ਦਾ।
ਨੀਂਦ ਬਹੁਤ ਹੀ ਆਊਗੀ।
ਹਾਂ, ਕਿਵੇਂ ਹੰਟਰ ਹੁੰਦਾ ਏ।
ਗੁੱਲੂ ਨੂੰ ਪਰ ਸੱਚੀ
ਹੈ
ਗੁੱਲੂ ਨੂੰ ਪਕੌੜਿਆਂ ਦਾ ਲੰਗਰ ਆ ਗਿਆ। ਪਕੌੜੇ ਦਾ ਖਾਈਏ ਇਹ ਵੀ।
ਤੂੰ ਤਾਂ ਤੂੰ ਤੇਰੇ ਨਾਲ ਤਾਂ ਰੋਹਿਤ ਬਾਲੀ ਭੈੜੀ ਡਿੱਗਿਆ ਤੂੰ ਤਾਂ। ਇਹਦਾ ਤਾਂ ਚੱਲ ਪੈਰ ਤਿਲਕ ਗਿਆ, ਇਹਦਾ ਪੈਰ ਤਿਲਕ ਗਿਆ ਤਾਂ ਡਿੱਗਿਆ। ਤੇਰਾ ਤਾਂ ਮੈਂ ਵੇਖੀ ਗਿਆ ਤਾਂ ਹੀ ਨਹੀਂ ਕੁਛ ਗਾ।
ਤੂੰ ਗੁੱਸੇ ਰਹਿ ਰਾਜੀ ਰਹੇ ਕੋਈ ਵੀ, ਤੇ ਉਹ ਵਲੌਗ ਦੇ ਵਿੱਚ ਆਉਣਾ ਚਾਹੀਦਾ।
ਇਹਦਾ ਉਹ
ਹਾਂ,
ਰੋਹਿਤ ਵਾਲਾ ਸੀਨ ਕੈਪਚਰ ਕਰ ਲਿਆ ਤੂੰ?
ਤੂੰ ਬਣਾ ਲਈ ਨਹੀਂ, ਵੀਡੀਓ ਹੀ ਨਹੀਂ ਬਣਾਈ ਜਦੋਂ।
ਹਾਂ, ਕੈਪਚਰਡ ਆ ਉਹ।
ਹੈਗੀ ਆ ਕੈਪਚਰ ਆ ਫੋਨ ਚ।
ਗੁਰਮ ਬਈ, ਮੈਨੂੰ ਪਤਾ ਸੀ ਇੱਥੇ ਕੌਣ ਨਾ ਕੌਣ ਹੋਣਾ, ਇਹਨੂੰ ਮੈਂ ਤਾਂ ਹੀ ਮੂਹਰੇ ਲਾਇਆ ਸੀ ਆਪਦੇ, ਐਵੇਂ ਕਿਵੇਂ ਕੈਪਚਰ ਹੋ ਗਿਆ।
ਮੈਂ ਤਾਂ ਪਿੱਛੇ ਸੀ ਇਹਦੇ ਯਾਰ, ਮੈਂ ਤਾਂ
ਇਹ ਤਾਂ ਪਿੱਛੇ ਹੀ ਆ।
ਖੜ ਜਾ,
ਬਾਅਦ ਚ ਉਤਰਿਆ।
ਵਿਖਾ ਦਈਏ ਆਪਾਂ ਹੈਲ ਹੈਲ ਦੀ ਸ਼ਰਤ ਲਾ ਲੈ ਕੋਈ।
ਹਿੱਲ ਹਿੱਲ ਦੀ ਸ਼ਰਤ ਲਾ ਲਓ, ਲਾਉਣੀ।
ਯਾਰ ਸ਼ਰਤਾਂ ਬਾਲੀਆਂ ਲਾਉਂਦੇ ਆ।
ਤੂੰ ਦੱਸ।
ਪੈਸੇ ਤਾਂ ਮੇਰੇ ਕੋਲ ਮੁੱਕ ਗਏ,
ਮੈਂ ਤਾਂ ਤੇਰੇ ਪਿੱਛੇ ਫਿਰਦਾ ਸੀਗਾ ਜਦੋਂ ਤੂੰ ਡਿੱਗਿਆ।
ਰੁਪਈਆ ਹੁਣ ਜੇਬ 'ਚ 100 ਰਹਿ ਗਿਆ, ਉਹ ਬੱਸ ਤੇ ਲਾ ਲੂੰਗਾ।
100 ਰੁਪਏ ਹੀ ਰਹਿ ਗਿਆ ਤੇਰੇ ਕੋਲ।
100 ਚ ਫਰੀਦਕੋਟ ਤਾਂ ਨਹੀਂ ਮੰਨ ਜਾਣਾ ਫਿਰ।
ਚੱਲ ਟਿਕਟ ਦਾ ਵੀ ਲਾ ਦਾਂਗੇ। ਤੇ ਉਹ 400 ਦਾ ਘਾਟਾ ਪੈ ਗਿਆ ਨਾ ਇਹਨੂੰ। ਭਰਾਵਾ ਮੈਂ ਤਾਂ ਆਪਦੇ ਹਿੱਸੇ ਦੇ ਦੇ ਦਿੰਦਾ ਤੈਨੂੰ। ਇਹਨਾਂ ਦੇ ਮੁਸ਼ਕਲ ਹੀ ਆਉਣਗੇ ਦੋਵਾਂ ਦੇ।
100 ਤੱਕ। 502 502 502 502।
इधर देख सुने,
ਆ ਸੋਹਣੀ ਆ ਲੈ,
संजू सेठ को ये वाली आ गई पसंद।
ਆ ਵੇਖ। 100 ਰੁਪਏ, 100 ਰੁਪਏ, 100 ਰੁਪਏ।
ਸਤਿ ਸ੍ਰੀ ਅਕਾਲ।
ਕਰਦੇ ਇਹਨਾਂ ਨੂੰ ਤੁਰ ਪਿਆ ਉੱਥੇ ਉਤਰੀ ਜਾਣਗੇ ਥੱਲੇ ਥੱਲੇ ਦੂਰ ਪੂਰੇ ਰਹਿ ਤੂੰ ਇਹਦਾ ਹਾਂ ਜਿਹੜਾ ਪਾ ਜਾਂਦੇ ਨੇ ਦੂਜੇ ਬਾਬਾ ਦੂਜੇ ਵਾਰ ਬਣਾਏ।
ਤੂੰ ਕਿਹੜੇ
ਹਾਂ ਯਾਰ, ਵੀਡੀਓ ਫੜੀ ਪਾਵਾਂਗੇ ਇਹਨਾਂ ਦੇ ਬਣਾਈ ਜਾ ਕੇ
ਬੱਸ ਹੋ ਗਈ ਹੁਣ ਤਾਂ।
20 ਕਿਲੋਮੀਟਰ ਤਾਂ ਤੁਰ ਲਿਆਵਾਂਗੇ।
ਮੈਂ ਇਹਦਾ ਸ਼ਹਿਰ ਚ ਨਹੀਂ ਵਾਟ ਕੱਢਦੀ ਹਨਾ।
ਕੋੜੇ ਇੰਨੀ ਕੱਢਤੀ ਹੋਣੀ ਆ।
ਪਤਾ ਨਹੀਂ ਲੱਗਦਾ ਇਹਨਾਂ ਦਾ।
ਇਹ ਛੱਡ ਜੀ ਓਏ। ਉਹ ਵਿਖਾ ਓਏ ਆਪਣੇ ਬੰਦੇ ਬੈਠੇ।
ਜਿੰਮੀ।
ਆਵਾਜ਼ ਦੇਈਂ ਬਈ, ਬਈ ਦੂਜੀ ਆਵਾਜ਼ ਦੇਈਂ।
ਆ ਜਾ ਇੱਧਰ ਹੁਣ। ਇੱਥੇ ਸਫ਼ਰ ਖਤਮ ਹੋ ਤੁਹਾਡਾ। ਆ ਬੈਗ ਆਪਣਾ।
ਉਹ ਬੈਗ ਸਾਂਭੋ ਪਹਿਲਾਂ ਜਿਹਦਾ।
ਬੱਸਾਂ ਦੇ ਧੱਕੇ ਖਾਂਦੇ ਫਿਰੇ ਮਿੱਤਰ ਪਿਆਰੇ।
ਆ ਏਡੇ ਏਡੇ ਖੋਪੇ ਲਾ ਲਏ ਅੰਦਰ।
ਇਹ ਬੇਇੱਜ਼ਤੀ ਇਹਦੇ ਪੱਲੇ ਕੱਲੀ ਯਾਰ।
ਪਰਲੀ ਵਾਰੀ ਵਿੱਚ ਵੱਜ।
ਇਹ ਕਿਹੜੀ ਆ ਇਹ?
ਬੈਠਿਆ ਹੀ ਉਹ ਬੈਠਾ ਇੱਥੇ।
ਓ ਜਿੰਮਰ ਉਤਰਿਆ ਯਾਰ।
ਮੋਰਿੰਡਾ।
ਆਜੋ ਜੀ, ਜੈਤੋ ਵਾਲੇ, ਜੈਤੋ ਵਾਲੇ ਕੋਲ। ਮੇਰੀ ਗੱਲ ਸੁਣੋ, ਬਾਰੀ ਕੋਲੇ ਹੋਏ ਹੋ, ਇਹਨਾਂ ਨੇ ਉਨੀ ਕੀ ਰੋਕਣੀ ਆ।
ਮੈਂ ਆਪਾਂ ਉੱਤੇ ਜਾ ਕੇ ਦੇਖੂਗਾ।
ਤੂੰ ਇੱਥੇ ਆ ਪਹਿਲਾਂ ਬਾਰੀ ਕੋਲੇ।
ਤੇ ਫਿਰ ਅਸੀਂ ਵੀ ਉੱਤਰ ਪਾਵਾਂਗੇ, ਤੂੰ ਪਹਿਲਾਂ ਉਤਰਨਾ ਹੋਇਆ।
ਪਹਿਲਾਂ ਉਤਰਨਾ ਹੀ ਨਾ ਆ।
ਮੌਤ ਤਾਂ ਨਹੀਂ ਆਏ
ਤੈਨੂੰ ਪੈਣਾ ਜੀ ਸੱਤ ਥਾਈਂ ਅੜੇਗਾ।
ਫੇਰ ਅਸੀਂ ਰਹਿੰਦਾ ਕਿੱਧਰ ਨੂੰ।
ਨਹੀਂ, ਆਪਾਂ ਮੋੜ ਤੇ ਉਤਰ ਗਏ ਕੁੱਲੂ ਕੇ ਚੰਦ ਬਾਜੇ ਉਤਰ ਗਏ?
ਮੋੜ ਤੇ, ਮੋੜ ਤੇ।
ਫਿਰ ਉਹ ਅਗਲੀ ਬਾਰੀ ਤੇ ਹੋਈ ਹੈ ਅੱਗੇ ਹੁਣ।
ਇਹ ਚ ਕੀ ਹੈ, ਮੂੰਗਫਲੀ?
ਉਹ ਘੜੀਸ ਲਈ।
ਲਫਾਫੇ ਬੰਨੇ ਆ, ਭੈਣ ਕੋਲੇ ਚੱਲੇ।
ਭਾਈ ਆ ਵੀ ਟਰੱਕ ਵਰਗਾ।
ਕਿਲੋ ਹੈ।
ਕਿੰਨੇ ਸਾਲਾਂ ਦਾ ਤੂੰ, ਕਿੰਨੇ ਸਾਲਾਂ ਦਾ?
16 ਦਾ।
ਕਿੰਨੇ ਸਾਲਾਂ ਦਾ?
16 ਦਾ। 16 ਦਾ।
18 ਨੂੰ ਹੁੰਦਾ ਹੁੰਦਾ ਕੁਇੰਟਲ ਪਾਰ ਕਰ।
101 ਕਿਲੋ ਹੋਣਾ ਇਹਦਾ ਜਦੋਂ ਮਰਜੀ ਵੇਖ। ਘਟਣ ਘੁਟਣ ਵਾਲਾ ਤਾਂ ਤੇਰਾ ਨਾਮੋ ਨਿਸ਼ਾਨ ਹੀ ਨਹੀਂਗਾ।